ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਜਸਵੰਤ ਸਿੰਘ ਦਿਨਾਂਗਰ ਤੋਂ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਜਿਹੜਾ ਹੈਗਾ ਉਹ ਖੜਾ ਦੀ ਮਾਰ ਦੇ ਹੇਠ ਚੱਲ ਰਿਹਾ ਔਰ ਬੜੇ سارے ਲੋਕ ਸਾਡੇ ਆਪਣੇ ਭਰਾ ਜਿਹੜੇ ਪ੍ਰਭਾਵਿਤ ਨੇ ਖੜਾ ਤੋਂ ਔਰ ਉਸ ਪ੍ਰਮਾਤਮਾ ਨੇ ਚਾਹਿਆ ਤੇ ਬੜੀ ਜਲਦੀ ਅਸੀਂ ਸਾਰੇ ਖੜਾ ਦੀ ਮਾਰ ਤੋਂ ਉੱਤੇ ਉਠਾਂਗੇ ਇੱਕ ਮਸਲਾ ਬੜਾ ਜ਼ਰੂਰੀ ਔਰ ਬੜੇ ਗੰਭੀਰ ਅਸੀਂ ਫੜਾ ਦੀ ਮਾਰ ਤੋਂ ਤੇ ਬਚ ਜਾਗੇ ਪਰ ਇੱਕ ਆਉਣ ਵਾਲਾ ਸਮਾਂ ਆਉਣ ਵਾਲਾ ਇੱਕ ਮੁੱਦਾ ਹੈਗਾ ਉਹ ਬੜਾ ਖਤਨਾਕ ਰੂਪ ਲੈ ਸਕਦਾ ਜਿਵੇਂ ਤੁਹਾਨੂੰ ਪਤਾ ਪਿੰਡਾਂ ਦਾ ਪਾਣੀ ਖਰਾਬ ਹੋ ਚੁੱਕਿਆ ਔਰ ਹਰ ਪਿੰਡ ਦੇ ਵਿੱਚ ਡਿਸਪੋਜ਼ਲ ਬੋਤਲ ਜਾ ਰਹੀ ਹੈ ਡਿਸਪੋਜ਼ਲ ਬੋਤਲ ਜਦੋਂ ਖਾਲੀ ਹੁੰਦੀ ਆ ਉਹ ਕਿਤੇ ਨਾ ਕਿਤੇ ਸਾਡੀਆਂ ਨਾਲੀਆਂ ਦੇ ਵਿੱਚ ਫਸਣੀ ਆ ਕਿਤੇ ਨਾ ਕਿਤੇ ਸਾਡੀਆਂ ਪੈੜੀਆਂ ਦੇ ਵਿੱਚ ਜਾਣਾ ਕੁਝ ਜਾਨਵਰਾਂ ਨੇ ਵੀ ਖਾਣਾ ਮੈਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਇੱਕ ਬੇਨਤੀ ਲਾਣੀ ਚਾਹੁੰਦਾ ਵਾ ਜਿਵੇਂ ਕਿ ਅਸੀਂ ਕਾਲਪੁਰਗ ਦੀ ਫੋਨ ਵੱਲੋਂ ਔਰ ਖਾਲਸਾ ਐਡ ਵੱਲੋਂ ਇੱਕ ਮੁਹਿੰਮ ਚਲਾਈ ਹੈਗੀ ਆ ਆਪਣੇ ਆਪਣੇ ਪਿੰਡਾਂ ਦੇ ਲੈਵਲ ਤੋਂ ਆਪਣੇ ਆਪਣੇ ਏਰੀਆ ਦੇ ਲੈਵਲ ਤੋਂ ਅਸੀਂ ਜਿੰਨਾ ਵੀ ਡਿਸਪੋਜ਼ਲ ਆਏ ਇੱਕ ਜਗ੍ਹਾ ਇਕੱਠਾ ਕਰੀਏ ਔਰ ਇਕੱਠਾ ਕਰਕੇ ਉਹਨੂੰ ਇੱਕ ਸਹੀ ਰੀਸਿਪਿਊਸ਼ਨ ਦੀ ਜਗ੍ਹਾ ਤੇ ਸਹੀ ਸਹੀ ਟਿਕਾਣੇ ਦੇ ਉੱਤੇ ਭੇਜੀਏ ਤਾਂ ਜੋ ਜਿਹੜੀ ਉਹਦੀ ਵੈਲਿਊ ਹੋ ਰਹੀ ਆ ਤਾਂ ਉਹਦਾ ਗਲਤ ਪ੍ਰਭਾਵ ਪਏਗਾ ਉੱਥੋਂ ਅਸੀਂ ਬਚ ਸਕੀਏ ਉਹ ਇਸ ਗੱਡੀ ਉਹ ਰਾਈ ਮੇਰੀ ਸਾਰੇ ਹੀ ਪੰਜਾਬ ਦੇ ਇਲਾਕਿਆਂ ਦੇ ਜਿਹੜੇ ਇਲਾਕਿਆਂ ਦੇ ਵਿੱਚ ਜ਼ਿਆਦਾਤਰ ਲੋਕ ਹੜ੍ਹ ਪ੍ਰਭਾਵਿਤ ਨੇ ਕਿਉਂਕਿ ਪਾਣੀ ਤੋਂ ਬਿਨਾ ਗੁਜ਼ਾਰਾ ਨਹੀਂ ਹੈਗਾ ਹੱਲੇ ਵੀ ਆਉਣ ਵਾਲੇ ਸਮੇਂ ਦੇ ਵਿੱਚ 2 ਤੋਂ 3 ਮਹੀਨੇ ਪਾਣੀ ਦੀ ਦਿੱਕਤ ਰਹੇਗੀ ਲੋਕਾਂ ਦੇ ਪੂਰਾ ਖਾਣਾ ਹੈ ਗਿਆ ਸਿਹਤ ਡਿਪਾਰਟਮੈਂਟ ਵੀ ਬੜਾ ਵਧੀਆ ਕੰਮ ਕਰ ਰਿਹਾ ਲੋਕਾਂ ਦੇ ਪੂਰਾ ਦੇ ਸੈਂਪਲ ਲੈ ਰਹੇ ਪਾਣੀ ਦੇ ਸੈਂਪਲ ਲੈ ਰਹੇ ਫਿਰ ਵੀ ਇਹਨੂੰ ਟਾਈਮ ਲੱਗੇਗਾ ਕਿ ਤਨਾ ਕਿਤੇ 2 ਤੋਂ 3 ਮਹੀਨੇ ਅਸੀਂ ਬੋਤਲਾਂ ਵਾਲਾ ਪਾਣੀ ਪੀਵਾਂਗੇ ਜਾਂ ਦਿਓ ਬੋਤਲ ਜਾਏਗਾ ਜਾਂ ਡੰਡਿਸ ਬੋਤਲ ਜਾਏਗਾ ਕਿਉਂਕਿ ਵੀਡੀਓ ਦੇ ਰਾਹੀਂ ਤੁਹਾਨੂੰ ਇਹੋ ਬੇਨਤੀ ਕਰਨਾ ਚਾਹੁੰਦੇ ਆ ਕਾਲਪੁੱਤ ਦੀ ਫੋਨ ਵੱਲੋਂ ਵੀ ਆਪਣਾ ਆਪਣਾ ਡਿਸਪੋਜ਼ਲ ਜਿਹੜਾ ਹੈਗਾ ਆਪਣੇ ਆਪਣੇ ਪਿੰਡਾਂ ਦੇ ਉੱਤੇ ਮੁਹਿੰਮ ਚਲਾਈ ਜਾਵੇ ਪਿੰਡਾਂ ਦੇ ਸਰਪੰਚ ਪਿੰਡਾਂ ਦੇ ਮੋਹਤਵਾਰ ਬੰਦੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਜੋ ਲੋਕਾਂ ਨੂੰ ਅਵੇਅਰ ਕਰਨ ਤਾਂ ਜੋ ਜਿਹੜਾ ਡਿਸਪੋਜ਼ਲ ਹੈਗਾ ਉਹ ਸਾਨੂੰ ਨੁਕਸਾਨ ਨਾ ਪਹੁੰਚਾ ਸਕੇ ਕਿਉਂਕਿ ਪਲਾਸਟਿਕ ਹੈਗਾ ਪਲਾਸਟਿਕ ਨੇ ਆਪਣਾ ਗਲਤ ਪ੍ਰਭਾਵ ਆਉਣ ਵਾਲੇ ਸਮੇਂ ਦੇ ਵਿੱਚ ਪਾਣਾ ਹੀ ਪਾਣਾ ਫਸਲਾਂ ਦੇ ਵਿੱਚ ਜਾਏਗਾ ਜਾਂ ਉਹ ਬੜਾ ਗਲਤ ਹੋ ਸਕਦਾ ਤੋ ਨੂੰ ਆਪਾਂ ਜਮਾ ਕਰੀਏ ਜਮਾ ਕੀਤਾ ਹੋਇਆ ਅਸੀਂ ਕਿਸੇ ਕੁਆੜੀਆਂ ਨੂੰ ਦੇ ਸਕਦੇ ਆ ਕੋਈ ਨਹੀਂ ਲੈ ਕੇ ਜਾਂਦਾ ਤੁਸੀਂ ਸਾਡੀ ਸੰਸਥਾ ਦੇ ਕਿਸੇ ਵੀ ਵਲੰਟੀਅਰ ਨਾਲ ਸੰਪਰਕ ਕਰੋ ਅਸੀਂ ਤੁਹਾਡੀਆਂ ਬੋਤਲਾਂ ਡਿਸਪੋਜ਼ਲ ਜੋ ਵੀ ਹੋਏਗਾ ਅਸੀਂ ਉਹਨੂੰ ਆਪਣੀਆਂ ਗੱਡੀਆਂ ਦੇ ਉੱਤੇ ਚੱਕਾਂਗੇ ਤੋ ਜਿੰਨਾ ਹੋ ਸਕੇ ਕਿਉਂਕਿ ਸਫਾਈ ਵੀ ਬੜੀ ਜ਼ਰੂਰੀ ਆ ਉਹਦੇ ਨਾਲ ਡਿਸਪੋਜ਼ਲ ਦੇ ਵਿੱਚ ਪਾਣੀ ਹੁੰਦਾ ਮੱਛਰ ਪੈਦਾ ਹੋਏਗਾ ਮੱਛਰ ਪੈਦਾ ਹੋਏਗਾ ਤੇ ਬਿਮਾਰੀਆਂ ਵੱਧਣਗੀਆਂ ਤੋ ਕਿਤਨਾ ਕਿਤੇ ਅਸੀਂ ਸਫਾਈ ਰੱਖੀਏ ਸਫਾਈ ਰੱਖਣ ਦੇ ਨਾਲ ਜੇ ਸਫਾਈ ਹੋਏਗੀ ਤੇ ਬਿਮਾਰੀਆਂ ਤੋਂ ਵੀ ਬਚਾਂਗੇ ਤੇ ਜਿਹੜੀ ਪਲਾਸਟਿਕ ਦੀ ਜਿਹੜੀ ਸਾਈਡ ਇਫੈਕਟ ਹੈਗੇ ਨੇ ਅਸੀਂ ਉਸ ਤੋਂ ਵੀ ਬਚਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਲਈ ਅਗਰ ਵੀਡੀਓ ਚੰਗੀ ਲੱਗਦੀ ਆ ਲਾਈਕ ਸ਼ੇਅਰ ਔਰ ਫੋਲੋ ਕਰਦੇ ਜਾਵੇ ਮੇਰੀ ਇਹੋ ਹੀ ਬੇਨਤੀ ਸਾਰੇ ਪੰਜਾਬ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ